ਇਹ ਤਾਂ ਇੱਕ ਸੁਭਾਅ ਹੈ ਨਾ ਬੰਦੇ ਦੇ, ਇੱਕ ਬਿਰਤੀ ਹੈ। ਕਈ ਵਾਰ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਇੱਕ ਸੇਵਾ ਮੈਂ ਹੀ ਕਰਨੀ ਹੈ, ਦੂਜਾ ਬੰਦਾ ਸੇਵਾ ਨਾ ਕਰੇ। ਇਹ ਭਾਂਡੇ ਮੈਂ ਹੀ ਮਾਂਜਣੇ ਸੀ, ਮੇਰੇ ਤੋਂ ਬਿਨਾਂ ਕੋਈ ਦੂਜਾ ਨਾ ਮਾਂਜੇ। ਜੇ ਮਾਂਜ ਗਿਆ ਨਾ, ਫਿਰ ਵੀ ਆਨੇ ਬਹਾਨੇ ਉਹਨੂੰ ਮਾਂਜਣਾ ਹੀ ਮਾਂਜਣਾ ਹੈ ਕਿ ਜੀ ਇਹ ਮੇਰੇ ਮਾਂਜੇ ਦੇ ਹੀ ਮਾਂਜੇ ਜਾਣੇ ਨੇ, ਪਹਿਲਾਂ ਮਾਂਜ ਕੇ ਗਿਆ, ਇਹਦੇ ਵਿੱਚ ਘਾਟ ਰਹਿ ਗਈ, ਇਹਨੂੰ ਸਰਫ ਲੱਗੀ ਰਹਿ ਗਈ, ਇਹਨੂੰ ਦਾਲ ਸਬਜ਼ੀ ਲੱਗੀ ਰਹਿ ਗਈ, ਇਹ ਚੰਗੀ ਤਰ੍ਹਾਂ ਧੋਤਾ ਨਹੀਂ ਗਿਆ, ਉਹਨੂੰ ਦੁਬਾਰਾ ਧੋਣਾ ਹੈ ਵਿਚਾਰੇ। ਸਾਫ ਸੁਥਰੀ ਥਾਂ ਦੇ ਉੱਪਰ ਐਵੇਂ ਪੋਚੇ ਲਾਈ ਜਾਣੇ ਕਿ ਮੈਂ ਲਾਉਂਦਾ ਸੀ, ਕੋਈ ਪਹਿਲਾਂ ਲਾ ਗਿਆ ਪੋਚਾ। ਐਵੇਂ ਝਾੜੂ ਮਾਰੀ ਜਾਣਾ, ਸੰਗਤਾਂ ਦੇ ਪੈਰਾਂ ਵਿੱਚ ਵੱਜੀ ਜਾਂਦਾ ਹੈ ਕਿ ਜੀ ਮੈਂ ਝਾੜੂ ਮਾਰਦਾ ਸੀ ਤੇ ਕੋਈ ਹੋਰ ਝਾੜੂ ਮਾਰ ਗਿਆ। ਇਹ ਸੇਵਾ ਸੇਵਾ ਨਹੀਂ ਹੁੰਦੀ ਇਸ ਤਰ੍ਹਾਂ ਦੀ। ਇਹ ਸੂਖਸ਼ਮ ਹਉਮੈ ਅੰਦਰ ਹੰਕਾਰ ਹੈ ਤੇ ਇਹ ਹੰਕਾਰ ਜਦੋਂ ਤੱਕ ਮਿਟਦਾ ਨਹੀਂ, ਮਹਾਰਾਜ ਕਹਿੰਦੇ ਪ੍ਰਵਾਨ ਨਹੀਂ ਹੁੰਦਾ। ਇਹੋ ਜਿਹੇ ਬੰਦੇ ਨੂੰ ਮਹਾਰਾਜ ਨੇ ਸੇਵਕ ਨਹੀਂ ਗਿਣਿਆ। ਬਣ ਮਾਨ ਅਭਿਮਾਨ ਬੰਧੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮਦਾ। ਕਹਿੰਦੇ ਕਰੋੜਾਂ ਚੋਂ ਕੋਈ ਹੁੰਦਾ ਜਿਹੜਾ ਤਤ ਨੂੰ ਪਾਉਂਦਾ ਹੈ, ਨਹੀਂ ਤਾਂ ਵਿਚਾਰਾ ਆਪਣੀ ਹਉਮੈ ਨੂੰ ਇਹ ਪੱਠੇ ਪਾਈ ਜਾਂਦਾ ਹੈ। ਇੱਕ ਪ੍ਰਕਾਰ ਦੀ ਸੇਵਾ ਨਹੀਂ, ਅਨੇਕ ਭਾਂਤ ਕਰ ਸੇਵਾ ਕਰੀਏ। ਮਹਾਰਾਜ ਕਹਿੰਦੇ ਅਨੇਕਾਂ ਪ੍ਰਕਾਰ ਦੀ ਸੇਵਾ ਹੈ, ਜਿਹੜੀ ਮਰਜ਼ੀ ਕਰ ਲੈ ਭਾਈ ਸੱਚੇ ਮਨੋਂ, ਉਹ ਪ੍ਰਵਾਨ ਹੋਣੀ ਹੈ। ਜੇ ਤੇਰੀ ਸੇਵਾ ਕੋਈ ਪਹਿਲਾਂ ਕਰ ਗਿਆ, ਚੰਗੀ ਗੱਲ ਹੈ, ਤੂੰ ਕੋਈ ਹੋਰ ਸੇਵਾ ਕਰ, ਉਹ ਵੀ ਤੇਰੀ ਪ੍ਰਵਾਨ ਹੋਊਗੀ ਜੇ ਤੂੰ ਸੱਚੇ ਮਨੋਂ ਕਰਦਾ ਹੈ। ਜੇ ਤੂੰ ਸੱਚੇ ਮਨੋਂ ਨਹੀਂ ਕਰਦਾ, ਫਿਰ ਕੋਈ ਵੀ ਪ੍ਰਵਾਨ ਨਹੀਂ ਹੋਣੀ ਭਾਈ। ਇਹ ਗੱਲ ਚੇਤੇ ਰੱਖਣੀ, ਐਵੇਂ ਇਸ ਭਰਮ 'ਚ ਨਾ ਪੈਣਾ, ਨਾ ਚੱਕਰਾਂ 'ਚ ਨਾ ਪੈਣਾ ਕਿ ਜੀ ਇਹ ਸੇਵਾ ਮੇਰੀ ਕਰੀ ਹੋਈ ਤਾਂ ਹੀ ਸਫਲ ਹੋਣੀ ਹੈ, ਕੋਈ ਹੋਰ ਕਰ ਗਿਆ ਫਿਰ ਇਹ ਸਫਲ ਨਹੀਂ ਹੈ। ਬਹਾਨੇ ਲੱਭੀ ਜਾਣੇ, ਘਾਟਾਂ ਲੱਭੀ ਜਾਣੀਆਂ ਉਹਦੇ ਵਿੱਚ, ਇਹ ਫਿਰ ਹੰਕਾਰ ਹੀ ਵੱਧਦਾ, ਹੋਰ ਕੁਝ ਨਹੀਂ ਹੈ। ਇਹੋ ਜਿਹਾ ਫਿਰ ਗੁਰੂ ਦੇ ਦਰ ਤੇ ਪ੍ਰਵਾਨ ਵੀ ਨਹੀਂ ਹੁੰਦਾ।